ਪੰਜਾਬ ਵਿੱਚ ਨਸ਼ਾ ਵੱਡੇ ਪੱਧਰ ਤੇ ਵਿਕ ਰਿਹਾ ਹੈ, ਪਰ ਇੱਕ ਨੌਜਵਾਨ ਨੂੰ ਨਸ਼ਾ ਤਸਕਰਾਂ ਦਾ ਵਿਰੋਧ ਕਰਨਾ ਮਹਿੰਗਾ ਪੈ ਗਿਆ ਤੇ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਦਰਅਸਲ ਨੌਜਵਾਨ ਤੇ ਨਸ਼ਾ ਤਸਕਰਾਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕੀਤਾ ਸੀ, ਜਿਸ ਤੋਂ ਬਾਅਦ ਇਲਾਜ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਸੀ ਤੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਦੀ ਕਾਰਗੁਜ਼ਾਰੀ ਤੇ ਵੱਡੇ ਸਵਾਲ ਚੁੱਕੇ ਨੇ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਨੇ ਪਹਿਲਾਂ ਕਾਰਵਾਈ ਨਹੀਂ ਕੀਤੀ, ਪਰ ਹੁਣ ਮੌਤ ਤੋਂ ਬਾਅਦ ਕਾਰਵਾਈ ਦੇ ਨਾਮ ਤੇ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ।
ਨਸ਼ਾ ਵੇਚਣ ਵਾਲੇ ਦੇ ਹੌਸਲੇ ਬਹੁਤ ਬੁਲੰਦ ਨੇ ਜੀ, ਕਿਸੇ ਤੋਂ ਡਰਦੇ ਨਹੀਂ, ਨਾ ਇਹਨਾਂ ਨੂੰ ਕੋਈ ਪ੍ਰਸ਼ਾਸਨ ਦਾ ਡਰ ਹੈਗਾ। ਜੇ ਕੋਈ ਇਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਤਾਂ ਉਸ ਨੂੰ ਮਾਰਨ ਤੱਕ ਤੱਕ ਜਾਂਦੇ ਨੇਗੇ। ਤੇ ਇੱਕ ਵਾਰੀ ਅਸੀਂ ਸਾਡੇ ਪਿੰਡ 'ਚ ਕਮੇਟੀ ਬਣਾਈ ਸੀਗੀ, ਉਹ ਕਮੇਟੀ ਬਣਾਉਣ ਤੋਂ ਬਾਅਦ ਇਹਨਾਂ ਦਾ ਨਸ਼ਾ ਫੜਿਆ ਗਿਆ। ਉਸ ਤੋਂ ਬਾਅਦ ਪਹਿਲਾਂ ਮੈਨੂੰ ਧਮਕੀਆਂ ਦਿੰਦੇ ਰਹੇ ਨੇ, ਮੇਰੇ ਘਰ ਦੇ ਉੱਤੇ ਵੀ ਹਮਲੇ ਹੋਏ। ਉਸ ਤੋਂ ਬਾਅਦ 13 ਤਰੀਕ ਨੂੰ ਲੋਹੜੀ ਵਾਲੇ ਦਿਨ ਮੇਰੇ ਭਰਾ ਦੇ ਘਰ ਤੇ ਹਮਲਾ ਕਰਕੇ ਉਸ ਨੂੰ ਮਾਰ ਕੇ ਸਿੱਟ ਕੇ ਗਏ ਵੱਢ ਕੇ। ਉਸ ਤੋਂ ਬਾਅਦ ਅਸੀਂ ਬਠਿੰਡੇ ਮੈਡੀਸਿਟੀ 15 ਦਿਨ ਦਾਖਲ ਰੱਖਿਆ ਤੇ 15 ਦਿਨਾਂ ਬਾਅਦ ਛੁੱਟੀ ਲੈ ਕੇ ਆਏ।
ਨਹੀਂ, ਜਦੋਂ ਵੱਢ ਟੁੱਕ ਕੀਤੀ, ਪੁਲਿਸ ਨੂੰ ਕੰਪਲੇਂਟ ਕੀਤੀ ਸੀ?
ਹਾਂ, ਪੁਲਿਸ ਨੂੰ ਕੰਪਲੀਟ ਕੀਤੀ ਸੀਗੀ ਤੇ ਪੁਲਿਸ ਨੇ ਕੋਈ ਵੀ ਉਹਨਾਂ ਤੇ ਪਰਚਾ ਨਹੀਂ ਦਰਜ ਕੀਤਾ, ਕੋਈ ਵੀ ਬੰਦਾ ਨਹੀਂ ਚੱਕਿਆ। ਜਦੋਂ ਕੱਲ੍ਹ ਉਹਨਾਂ ਦਾ ਮੌਤ ਹੋ ਗਈ, ਉਸ ਤੋਂ ਬਾਅਦ 302 ਦਾ ਪਰਚਾ ਦੇ ਕੇ ਫਿਰ ਉਹ ਬੰਦੇ ਚੱਕੇ ਨੇਗੇ।
ਕਿੰਨੇ ਚਿਰ ਬਾਅਦ ਪੁਲਿਸ ਨੇ ਪਰਚਾ ਦਰਜ ਕੀਤਾ ਸੀ?
ਪੁਲਿਸ ਨੇ 13 ਤਰੀਕ ਤੋਂ ਕੱਲ੍ਹ ਦਾ 13 ਤਰੀਕ ਦੀ ਘਟਨਾ ਇਹ, ਕੱਲ੍ਹ 10 ਤਰੀਕ ਨੂੰ ਪਰਚਾ ਕੀਤਾ ਉਹਨਾਂ ਨੇ।
ਇੱਕ ਮਹੀਨੇ ਦੇ ਕਰੀਬ ਹੋ।
ਹਾਂ, ਇੱਕ ਮਹੀਨੇ ਦੇ ਕਰੀਬ ਹੋ ਗਿਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ, ਸਾਨੂੰ ਇਨਸਾਫ ਦਵਾਇਆ ਜਾਵੇ, ਉਹਨਾਂ ਨੂੰ ਦੋਸ਼ੀਆਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ। ਬਾਕੀ ਪ੍ਰਸ਼ਾਸਨ ਜਿਹੜਾ ਉਹ ਘਟੀਆ ASI ਹੈ, ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਇਹਨਾਂ ਦਾ ਨਾਮ ਜਗਮੇਲ ਸਿੰਘ ਹੈ ਜੀ, ਸਨ ਆਫ ਬੋਗਾ ਸਿੰਘ, ਤੇ ਇਹਨਾਂ ਦੇ ਦੋ ਬੱਚੇ ਨੇ। ਇਹ 13 ਤਰੀਕ ਦੀ ਘਟਨਾ ਜੀ, ਲੋਹੜੀ ਵਾਲੇ ਦਿਨ ਦੀ, ਤੇ ਇਹਨਾਂ ਨੇ ਅੰਦਰ ਵੜ ਕੇ ਵੱਢ ਟੁੱਕ ਕੀਤੀ ਇਹਦੀ ਬਹੁਤ ਜ਼ਿਆਦਾ, ਕਿਉਂਕਿ ਇਹ ਆਵਾਜ਼ ਉਠਾਉਂਦਾ ਸੀ ਨਸ਼ੇ ਦੇ ਖਿਲਾਫ। ਇਹ ਜਿਹੜੇ ਨਸ਼ਾ ਵੇਚਣ ਵਾਲਾ ਗੈਂਗ ਹੈ ਜੀ, ਇਹਨਾਂ ਨੇ ਇਕੱਠੇ ਹੋ ਕੇ ਇਹ ਜਿਹੜਾ ਮੇਰਾ ਰਿਸ਼ਤੇਦਾਰ ਜਗਮੇਲ ਸਿੰਘ ਦੇ ਅੰਦਰ ਜਾ ਕੇ ਦਰਵਾਜ਼ੇ ਦੇ ਵਿੱਚ ਉਹਨਾਂ ਦੀ ਵੱਢ ਟੁੱਕ ਕੀਤੀ ਜੀ। ਅਸੀਂ ਪ੍ਰਸ਼ਾਸਨ ਨੂੰ ਕੰਪਲੀਟ ਕੀਤੀ, ਪ੍ਰਸ਼ਾਸਨ ਨੇ ਕੋਈ ਐਕਸ਼ਨ ਨਹੀਂ ਲਿਆ ਜੀ ਉਹਨਾਂ ਤੇ। ਤੇ ਅਸੀਂ ਘੱਟ ਤੋਂ ਘੱਟ 15 ਦਿਨ ਪ੍ਰਸ਼ਾਸਨ ਕੋਲੇ ਜਾਂਦੇ ਰਹੇ, ਉਹਨਾਂ ਨੇ ਸਿਰਫ ਇੱਕ ਦਿਨ ਰੇਡ ਮਾਰੀ ਹੈ, ਉਹ ਵੀ ਪੈਸੇ ਲੈ ਕੇ ਜੀ, ਕੋਈ ਕਾਰਵਾਈ ਨਹੀਂ ਕੀਤੀ। ਤੇ ਇਹਨਾਂ ਦੇ ਇੰਨੇ ਹੌਸਲੇ ਬੁਲੰਦ ਨੇ ਨਸ਼ੇ ਵਾਲਿਆਂ ਦੇ, ਜਾਣੀ ਕਿ ਕਿਸੇ ਨੂੰ ਵੀ ਵੱਢ ਸਕਦੇ ਜੀ। ਇਹਨਾਂ ਨੂੰ ਪੁਲਿਸ ਕੋਈ ਕੁਛ ਨਹੀਂ ਕਹਿ ਰਹੀ, ਜਮਾਂ ਇਹਨਾਂ ਨੂੰ ਖੁੱਲ੍ਹੇਆਮ ਸ਼ਰੇਆਮ ਫਿਰਦੇ ਰਹਿੰਦੇ ਜੀ। ਤੇ ਹੁਣ ਵੀ ਇਹਨਾਂ ਨੂੰ ਮੇਰੇ ਰਿਸ਼ਤੇਦਾਰ ਨੂੰ ਵੱਢ ਕੇ ਇਹਨਾਂ ਨੇ ਸ਼ਰੇਆਮ ਘੁੰਮਦੇ ਰਹੇ ਆ ਜੀ, ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਇਹਨਾਂ ਤੇ।
ਹੁਣ ਕਦੋਂ ਜਿਹੜੀ ਮੌਤ ਹੋਈ ਹੈ, ਕਦੋਂ ਇਹ ਪੁਲਿਸ ਨੇ ਪਰਚਾ ਦਰਜ ਕੀਤਾ, ਕਿੰਨੇ ਚਿਰ ਬਾਅਦ?
ਇਹ 10 ਤਰੀਕ ਨੂੰ ਕੱਲ੍ਹ ਡੈਥ ਹੋਈ ਹੈ ਉਹਨਾਂ ਦੀ ਜਾਣੀ ਕਿ ਜੀ, ਤੇ ਕੱਲ੍ਹ ਹੀ ਪੁਲਿਸ ਨੇ ਇਹਨਾਂ ਤੇ ਪਰਚਾ ਦਰਜ ਕੀਤਾ। ਪਹਿਲਾਂ ਇਹਨਾਂ ਨੂੰ ਕੋਈ ਕੁਛ ਨਹੀਂ, ਸ਼ਰੇਆਮ ਘੁੰਮਦੇ ਰਹੇ ਜੀ, ਕੁਛ ਵੀ ਪੁਲਿਸ ਨੇ ਇਹਨਾਂ ਤੇ ਕਾਰਵਾਈ ਨਹੀਂ ਕੀਤੀ।
ਇੱਕ ਮਹੀਨਾ ਤੱਕ?
ਹਾਂ, ਇੱਕ ਮਹੀਨੇ ਦੇ ਕਰੀਬ ਤੱਕ ਹੋ ਚੁੱਕਿਆ ਜੀ। ਹਾਂਜੀ,
ਕੀ ਮੰਗ ਕਰਦੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਜੇ ਇਹਨਾਂ ਨੂੰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਨੂੰ ਇਹਨਾਂ ਦਾ ਇਨਸਾਫ ਮਿਲਣਾ ਚਾਹੀਦਾ ਹੈ।
ਕਿੰਨੇ ਕੁ ਬੰਦੇ ਸੀ ਜਿਹੜੇ ਵੱਢ ਟੁੱਕ ਕਰਨ ਵਾਲੇ ਪਿੰਡ ਦੇ ਵਿੱਚ ਤੇ ਨਸ਼ਾ ਵੇਚਣ ਵਾਲੇ ਕਿੰਨੇ ਕੁ?
ਇਹ ਘੱਟ ਤੋਂ ਘੱਟ ਜੀ 12-13 ਬੰਦੇ ਸੀਗੇ ਜਿਨ੍ਹਾਂ ਨੇ ਇਹਨਾਂ ਦੀ ਵੱਢ ਟੁੱਕ ਕੀਤੀ ਹੈ ਜੀ। ਠੀਕ ਹੈ ਜੀ, ਕੁਛ ਬੰਦਿਆਂ ਦੇ ਨਾਮ ਸੀ ਸਾਨੂੰ ਪਤਾ ਸੀ, ਉਹਨਾਂ ਦੇ ਅਸੀਂ ਨਾਮ ਰੱਖ ਤੇ, ਕੁਛ ਅਣਪਛਾਤੇ ਨੇ ਜਿਨ੍ਹਾਂ ਦਾ ਸਾਨੂੰ ਨਾਂ ਨਹੀਂ ਪਤਾ ਸੀਗਾ ਜੀ। ਇਹ ਨਸ਼ਾ ਵੇਚਣ ਵਾਲਿਆਂ ਦਾ ਘੱਟ ਤੋਂ ਘੱਟ 15-20 ਬੰਦਿਆਂ ਦਾ ਗੈਂਗ ਹੈ ਜੀ।
ਇਹਨਾਂ ਨੇ ਜੀ ਚਿੱਟਾ ਵੇਚਦੇ ਸੀ ਇਹ ਬੰਦੇ, ਆਪਣੇ ਚਾਚੇ ਦਾ ਗਵਾਂਢ ਮੱਥਾ ਸੀਗਾ ਜੀ। ਚਾਚੇ ਨੇ ਇੱਕ ਦੋ ਵਾਰ ਕਿਹਾ ਵੀ ਚੰਗੀ ਗੱਲ ਨਹੀਂ ਇਹ, ਤੁਸੀਂ ਆਪਾਂ ਐਂ ਨਾ ਕਰੋ। ਇਹਨਾਂ ਨੇ ਉਸ ਕਰੋੜ ਵਿੱਚ ਇਹਦੇ ਸੱਟਾਂ ਮਾਰੀਆਂ, ਘਰੇ ਵੜ ਕੇ ਮਾਰੀਆਂ ਨੇ ਜੀ। ਛੋਟੇ ਜਿਹੇ ਬੱਚੇ ਨੇ ਦੋਨੇ, ਵਿਚਾਰਾ ਖੇਤੀਬਾੜੀ ਵਾਲਾ ਬੰਦਾ ਸੀ, ਧੰਦੇ ਵਾਲਾ, ਅਤੇ ਧੱਕਾ ਕਰੇ ਸ਼ਰੇਆਮ। ਸਾਡੀ ਕਿਸੇ ਪੁਲਿਸ ਪ੍ਰਸ਼ਾਸਨ ਨੇ ਕਿਸੇ ਨੇ ਗੱਲ ਨਹੀਂ ਸੁਣੀ ਜੀ। 20 ਦਿਨ ਸ਼ਰੇਆਮ ਘੁੰਮਦੇ ਰਹੇ ਨੇ ਬੰਦੇ ਉਹ। ਹਾਂਜੀ, ਸ਼ਰੇਆਮ ਉਹ ਕਰਿਆ ਜੀ ਉਹਨਾਂ ਨੇ।
ਇਹਦੇ ਵਿੱਚ ਜਿਹੜਾ ਜਗਮੇਲ ਸਿੰਘ ਹੈ ਆਪਣੇ, ਉਹਨਾਂ ਦੀ ਮੌਤ ਹੋ ਗਈ ਸੀਗੀ ਤੇ ਉਹਨਾਂ ਦੇ ਭਰਾ ਜਗਤਾਰ ਸਿੰਘ ਦੇ ਬਿਆਨ ਤੇ ਮੁਕੱਦਮਾ ਨੰਬਰ 15 ਦਰਜ ਕੀਤਾ ਸੀਗਾ। ਉਸ ਤੋਂ ਬਾਅਦ ਇਹਦੇ 'ਚ ਤਿੰਨ ਦੋਸ਼ੀ ਫੜ ਕੇ ਅਰੈਸਟ ਕਰ ਲਏ ਸੀਗੇ, ਜਿਨ੍ਹਾਂ ਨੂੰ ਜੇਲ੍ਹ ਭੇਜ ਚੁੱਕੇ ਆ। ਤੇ ਜਿਹਦੇ ਵਿੱਚ ਜਿਹੜਾ ਜਗਮੇਲ ਸਿੰਘ ਆ, ਜਿਹੜਾ ਫੱਟੜ ਸੀਗਾ, ਉਹਦੀ ਕੱਲ੍ਹ ਮੌਤ ਹੋ ਗਈ ਆ, ਜਿਹਦੇ 'ਚ ਜੁਰਮ 302 IPC ਦਾ ਵਾਧਾ ਕੀਤਾ ਗਿਆ ਤੇ ਜਿਹੜੇ ਰਹਿੰਦੇ ਤਿੰਨ ਦੋਸ਼ੀ ਆ, ਉਹ ਵੀ ਜਲਦੀ ਗ੍ਰਿਫਤਾਰ ਕਰ ਲਏ।